ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਬਾਤਰ ਸੈੱਟ ਆ ਜੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲੋ ਬਾਬੇ, ਉੱਠ ਕੇ ਟਾਈਮ ਨਾਲ ਹੀ ਸੁਬਾਹ ਸੁਬਾਹ ਅੱਠ ਵਜੇ ਹਨਾ, ਅੱਠ ਸਾਢੇ ਅੱਠ ਵਜੇ। ਚੱਕਰ ਗਿਆ, ਬਲਜੀਤ ਨੇ ਉਠਾਤਾ ਯਾਰ। ਉਹ ਜਿਹੜਾ ਕੱਲ੍ਹ ਵਾਲਾ ਕੰਮ ਨਹੀਂ ਸੀ ਆਪਣਾ ਕੇ ਵਾਈ ਸੀ ਜੀ ਵਾਲਾ, ਉਹ ਕਹਿੰਦਾ ਮੈਂ ਮਸ਼ੀਨ ਚਲਾ ਤੀ ਬਾਈ ਬਣੇ ਹਨਾ, ਤੇ ਤੂੰ ਆ ਕੇ ਯਾਰ ਕਰ ਦੇ, ਤੇ ਮੈਨੂੰ ਵੀ ਕੰਮ ਹੈ। ਤੇ ਚੱਲ ਮੈਂ ਕੋਈ ਗੱਲ ਨਹੀਂ, ਕਰ ਦਿੰਦੇ ਯਾਰ, ਕਿੱਡੀ ਗੱਲ ਹੈ। ਤੇ ਇਧਰ ਹੀ ਪਿਆ ਸੀ ਗੁਰੂ ਰਾਤ ਹਨਾ, ਤਾਂ ਕਰਕੇ। ਤੇ ਬਾਕੀ ਮੌਸਮ ਥੋੜਾ ਜਿਹਾ ਖਰਾਬ ਹੈ ਹਨਾ। ਊਂ ਤਾਂ ਖਰਾਬ ਖਰੂਬ ਦਾ ਕੋਈ ਚੱਕਰ ਨਹੀਂ, ਭਾਵੇਂ ਕਿੰਨਾ ਮਰਜ਼ੀ ਮੀਂਹ ਮੂੰਹ ਆ ਜੇ, ਪਰ ਆਪਣੀ ਨਾ ਖੁਰਾਕ ਪਈ ਆ ਬਈ ਕੋਠੀ ਦੇ ਤਾਂ ਹਨਾ। ਮੈਨੂੰ ਤਾਂ ਉਹ ਚੀਜ਼ ਦਾ ਡਰ ਹੈ ਕਿਤੇ ਤਾਂ ਐ ਨਹੀਂ ਹੋਣਾ ਪੰਤਾਲਿਆਂ ਦੀ ਬੇਇੱਜ਼ਤੀ ਹੋ ਕੇ ਕਿਤੇ ਸਾਰੀ ਥੱਲੇ ਆ ਜਾਣਾ ਜੇ ਆ ਗਿਆ ਤਾਂ ਮੀਂਹ। ਆਹ ਰੌਲਾ, ਹੋਰ ਤਾਂ ਕੋਈ ਚੱਕਰ ਨਹੀਂ ਆ। ਲਓ ਜੀ, ਛੱਡ ਦਈਏ ਹਰਾ ਘੰਡ ਦੇ ਗੁਲਾਬੀ ਟੌਰੀ ਵਾਲਾ ਵੀ। ਦਾਣੇ ਤਾਂ ਹੈ ਨਹੀਂ ਬਰੋ ਇਹਦੇ ਅੰਦਰ ਹਨਾ, ਕੱਲਾ ਪਾਣੀ ਸੀਗਾ। ਕੋਈ ਚੱਕਰ ਵਾਲੀ ਗੱਲ ਨਹੀਂ, ਜਾਣ ਦਿਓ। ਬੈਠਿਆਂ ਤੜਕੋ ਤੜਕੀ ਆਹ ਕੰਮ ਤੇ ਹਨਾ, ਕਰ ਦਿਓ ਕੇ ਵਾਈ ਸੀ ਤੇ ਕਹਿੰਦੇ ਕਰ ਦਿਓ ਕੇ ਵਾਈ ਸੀ। ਚਲੋ ਇਹ ਵੀ ਜ਼ਰੂਰੀ ਹੈ ਯਾਰ ਵਿਚਾਰੇ ਹਨਾ, ਗਰੀਬਾਂ ਦਾ ਭਲਾ ਹੋਊਗਾ ਆਪਣੇ ਵਰਗਿਆਂ ਦਾ, ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਲਓ ਬਾਬਿਓ, ਤੇ ਹਰੀ ਗੁਲਾਬੀ ਬਗਲ ਵਾਲਾ ਵੀ ਫੜਿਆ ਗਿਆ ਬਈ। ਪੂਰਾ ਅੱਧਾ ਘੰਟਾ ਮੱਥਾ ਮਰਾਇਆ ਇਹਨੇ, ਤੇ ਇਹਨੂੰ ਵੀ ਛੱਡ ਦਈਏ ਹਨਾ। ਤੇ ਗੁਲਾਬੀ ਟੌਰੀ ਤੇ ਹਰੇ ਘੰਡ ਵਾਲਾ ਆਪਣਾ ਫਿਰਦਾ, ਉਹ ਚੱਲ ਪਿਆ ਚੋਬਰ। ਉਹ ਕਹਿੰਦਾ ਮੈਨੂੰ ਛੇਤੀ ਛੇਤੀ ਦੂਸਰਾ ਵਿਖਾਓ। ਜੇ ਕਿਤੇ ਆ ਗਈ ਨਾ ਬਾਜੀ ਦੂਸਰ ਦੀ, ਉਹਨੂੰ ਆਪਾਂ ਛੱਡ ਲਾਂਗੇ। ਮੰਨ ਕੇ ਚਲੋ ਕੋਈ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆ ਗਈ ਨਾ, ਪੰਦਰਾਂ ਮਤਲਬ ਵੈਸੇ ਸਹੀ ਮਾਇਨੇ ਤਾਂ ਘੱਟੋ ਘੱਟ ਵੀਹ ਦਿਨਾਂ ਤੋਂ ਬਾਅਦ ਬਾਅਦ ਛੁੱਟਣਾ ਸੀ ਨਾ, ਅੱਜ ਤੋਂ ਵੀਹਵੇਂ ਦਿਨ ਛੁੱਟਣਗੇ ਇਹ ਹਜੇ ਹਨਾ। ਪਰ ਆਪਾਂ ਫਿਰ ਵੀ ਸੂੰ ਸੱਪ ਕਰਕੇ ਛੱਡਦੇ ਆ, ਕੋਈ ਦਿੱਕਤ ਨਹੀਂ। ਤੇ ਜਿਹੜੀ ਮੂੰਗੀ ਲਿਆਂਦੀ ਸੀ ਵੀ ਕੱਲ ਆਪਾਂ ਹਨਾ, ਤੇ ਉਹਨੂੰ ਵੀ ਧੋਈ ਜਾਂਦੇ ਹੈਗੇ। ਆਪਾਂ ਨੂੰ ਯਾਰ ਮੰਨ ਕੇ ਚਲੋ ਐਂ ਦੇਖੋ ਨਾ ਵੀ ਦੇਖਣ 'ਚ ਤਾਂ ਆਪਾਂ ਨੂੰ ਕਿੰਨੀ ਸਾਫ਼ ਲੱਗਦੀ ਹੈ ਕੋਈ ਵੀ ਦਾਲ, ਕਣਕ ਜਾਂ ਕੁਝ ਵੀ ਜਿਹੜਾ ਵੀ ਆਪਾਂ ਕਬੂਤਰਾਂ ਨੂੰ ਪਾਉਣੇ ਆ, ਪਰ ਗੰਦ ਵੇਖੋ ਬਈ ਕਿੰਨਾ ਹੁੰਦਾ ਉਹਨਾਂ 'ਚ। ਆ ਦੇਖੋ ਲੈ, ਉਹੀ ਪਤਾ ਲੱਗੀ ਜਾਂਦਾ ਹੈਗਾ। ਧੋਣੀ ਤਾਂ ਕਰਕੇ ਹਰੇਕ ਚੀਜ਼ ਜ਼ਰੂਰੀ ਹੈ, ਤੇ ਧੋ ਕੇ ਚੰਗੀ ਤਰ੍ਹਾਂ ਡਰਾਈ ਕਰਨੀ ਜ਼ਰੂਰੀ ਹੈ, ਠੀਕ ਹੈ। ਨਾਲ ਨਾਲ ਮੈਂ ਮੂੰਗੀ ਧੋਈ ਜਾਂਦਾ, ਨਾਲੇ ਉਧਰੋਂ ਮੈਂ ਕੇ ਵਾਈ ਸੀ ਕਰੀ ਜਾਂਦਾ ਹਨਾ। ਮੈਂ ਮੂੰਗੀ 'ਚ ਪਾਣੀ ਪਾ ਬੈਠਾ, ਉਧਰ ਬਾਹਲੇ ਜਣੇ ਬੈਠਾ। ਮੈਂ ਕਿਹਾ ਖੜ ਜਾ ਦੋ ਮਿੰਟ, ਮਸ਼ੀਨ ਖੜੀ ਹੈ ਕਰਾਂ। ਮੈਨੂੰ ਐਂ ਭੱਜ ਕੇ ਕਰਾਂ ਮੂੰਗੀ 'ਚ ਪਾਣੀ ਕੱਢ ਕੇ ਸੁੱਕਣੀ ਪਾ ਦਿਆਂ, ਉਸ ਤੋਂ ਬਾਅਦ ਉਹ ਕੰਮ ਤਾਂ ਕਰੀ ਜਾਣਾ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਦੋ ਵਾਰੀ, ਦੋ ਵਾਰੀ।
ਹੋਰ ਜੀ ਕੀ ਹਾਲ ਚਾਲ ਜੀ?
ਵਧੀਆ ਵਧੀਆ। ਮੈਂ ਥੋੜੀ ਹੋਰ ਖੁੱਲੀ ਪਾ ਲੈਂਦਾ।
ਹੈਂ ਕੀ ਕਿਵੇਂ ਘੱਟ ਖੁੱਲੀ ਐ?
ਮੈਂ ਥੋੜੀ ਹੋਰ ਖੁੱਲੀ ਪਾ ਲੈਂਦਾ। ਹੋਰ
ਕਰਾ ਲੈਨੇ ਆਪਾਂ, ਢੇੜ ਲੈਨੇ ਸਿਉਣੇ ਇਧਰੋਂ।
ਕੰਮ ਤਾਂ ਢੇੜ ਦਾ ਹੀ ਹੋਇਆ।
ਚਲੋ ਫਿਰ ਬਾਈ ਲਾ ਦਿਓ ਗਾਹਾਂ ਆਪਣੀ ਗੱਡੀ।
ਸੈੱਟ ਹੈ, ਸੈੱਟ ਹੈ।
ਹੈ ਮੈਂ ਤਾਂ ਸੈੱਟ ਹੋਣਾ ਜਾਵਾਂ। ਲਓ ਬਾਬਿਓ, ਮੂੰਗੀ ਧੋ ਕੇ ਇੱਥੇ ਪਾ ਦੀ ਸੁੱਕਣੀ, ਠੀਕ ਹੈ ਕਿ ਨਹੀਂ? ਤੇ ਇਹਨੂੰ ਸੁੱਕ ਜਾਣ ਤੇ ਫਿਰ ਤਾਂ ਸੁਕਾ ਕੇ ਲਿਆਵਾਂਗੇ ਚੰਗੀ ਤਰ੍ਹਾਂ। ਹਾਂਜੀ ਬਾਬਿਓ, ਕੇ ਵਾਈ ਸੀ ਤੋਂ ਖਹਿੜਾ ਛਡਾ ਕੇ ਭਾਈ ਮਸਾਂ ਆਏ ਇੱਧਰਲੇ ਘਰੇ। ਤੇ ਜਾਨਵਰ ਭਾਈ ਮੈਨੂੰ ਲੱਗਦਾ ਆਪਣੇ ਗਏ ਬੈਠ, ਤੇ ਕਿੱਲਿਆਂ ਵਾਲੇ ਜ਼ੋਬਰ ਵੀ ਆਏ ਹੋਏ ਨੇ। ਸਤਿ ਸ੍ਰੀ ਅਕਾਲ ਜੀ। ਹਰੀ ਬਗਲ ਵਾਲਾ ਸਿੱਧਾ ਆਉਣ ਦੀ ਕੋਸ਼ਿਸ਼ ਕਰ ਰਿਹਾ ਅੱਜ।
ਕਿ ਬਹਿ ਗਿਆ ਉਹ? ਨਹੀਂ ਫਿਰਦਾ ਹਨਾ। ਇਹ ਆ ਕਿਹਦਾ ਓਏ ਲੰਡਾ ਆ ਨਾ ਨਾ
ਓਏ ਤੇਰਾ ਕਬੂਤਰ ਨਵਾਂ ਹੋ ਰਿਹਾ ਫਿਰਦਾ ਹੁਣ ਤੇ।
ਕੀ ਰੰਗ ਹੈ ਯਾਰ, ਦੱਸਿਓ?
ਹਰੀਆਂ ਕੰਤਾਂ ਲਾਲ ਪੂਛ
ਹਰੀਆਂ ਕੰਤਾਂ
ਹਰੀਆਂ ਕਾਂਤਰਾਂ, ਲਾਲ ਪੂਛ, ਹਰਾ ਪੋਟਾ,
ਤੇ ਤੇ ਹਰਾ ਪੋਟਾ।
ਕਾਲਾ ਪੋਟਾ ਮੈਨੂੰ ਲੱਗਦਾ ਉਹਦਾ।
ਓ ਮਾਈ ਗੋਡ, ਇੰਨੇ ਜ਼ਿਆਦਾ ਰੰਗ, ਸੋ ਮੈਨੀ ਰੰਗ। ਇੱਕ ਕੱਲੇ ਹਰੇ ਘੰਟ ਦਾ ਕਬੂਤਰ ਨਹੀਂ, ਕੱਲਾ ਹਰਾ ਘੰਟ ਹੋਵੇ।
ਨਹੀਂ ਜੀ,
ਚਲੋ ਕੋਈ ਗੱਲ ਨਹੀਂ ਬਾਬੇ। ਇੱਕ ਬਹਿ ਗਿਆ ਆਪਣਾ ਅੱਜ ਤਾਂ ਕਬੂਤਰ, ਦੋ ਦੋ ਢਾਈ ਢਾਈ ਘੰਟੇ ਉੱਡੇ ਵਧੀਆ। ਤੇ ਦੂਜਾ ਮੈਨੂੰ ਲੱਗਦਾ ਫਿਰਦਾ ਕਿ ਬੈਠੀ ਜਾਂਦਾ ਸੀਗਾ ਕਿ ਬਹਿ ਗਿਆ ਉਹ। ਲਓ ਬਾਬਿਓ, ਆਏ ਸੀ ਖੁਰਾਕ ਦੇਖਣ, ਲਗਭਗ ਬਰੋ ਖੁਰਾਕ ਗਈ ਸੁੱਕ ਆਪਣੀ। ਆਹ ਮੱਕੀ ਵੀ ਆਪਣੀ ਵਧੀਆ ਹੋਈ ਪਈ ਡਰਾਈ ਹਨਾ, ਵੀ ਇੱਕ ਵਾਰੀ ਦੁਪਹਿਰ ਵਾਲੀ ਧੁੱਪ ਲੱਗ ਜਾਣ ਦੇ ਉਹਨੂੰ, ਠੀਕ ਹੈ ਕਿ ਨਹੀਂ? ਤੇ ਇਧਰੋਂ ਮਾੜੀ ਵੀਡੀਓ ਬਣਾਈ ਮੇਰੀ ਯਾਰ, ਮੈਂ ਉਹ ਵਿੱਚ ਜਾਣਾ ਹੈਗਾ, ਫਿਰ ਆਪਾਂ ਥਾਮਣੇ ਲਾਵਾਂਗੇ, ਠੀਕ ਹੈ ਕਿ ਨਹੀਂ? ਲਗਭਗ ਮੱਕੀ ਵੀ ਸੁੱਕ ਚੱਲੀ, ਬਾਜਰਾ ਵੀ ਸੁੱਕ ਚੱਲਿਆ, ਠੀਕ ਹੈ ਕਿ ਨਹੀਂ? ਫੋਟੋ ਘੈਂਟ ਹੀ ਨਹੀਂ ਮੇਰੀ, ਬੜਾ ਤਾਂ ਖਤਰਨਾਕ ਹੀ ਬਾਹਰ ਆਦਾ। ਮੈਂ ਤਾਂ ਭੈਣ ਨੂੰ ਤਾਂ ਮੇਰੇ ਪਹਿਲੇ ਦਿਨ ਹੀ ਪਤਾ ਮੇਰਾ ਤਾਂ। ਤੇ ਆ ਜਾ ਮਗਰ ਦੀ ਹੌਲੀ ਹੌਲੀ ਖੜ ਜਾ। ਮੱਕੀ ਹੋ ਗਈ, ਬਾਜਰਾ ਠੀਕ ਹੈ, ਬਾਜਰਾ ਵੀ ਸੁੱਕ ਗਿਆ ਲਗਭਗ, ਬਾਜਰਾ ਸੁੱਕ ਚੱਲਿਆ। ਉਹ ਦੂਸਰਾ ਹੋ ਗਈ ਆਪਣੀ ਮੂੰਗੀ ਭਾਈ, ਤੇ ਲਗਭਗ ਮੂੰਗੀ ਵੀ ਸੁੱਕ ਚੱਲੀ। ਇਹ ਤਾਂ ਤਪਦੀ ਬੜੀ ਹੈ ਮੂੰਗੀ ਯਾਰ।
ਮੂੰਗੀ ਨਹੀਂ ਜੀ, ਸਰੋਂ ਜੀ।
ਉਹ ਸਰੋਂ ਵੀ ਸੁੱਕ ਚੱਲੀ ਬਈ ਆਪਣੀ, ਤੇ ਸਰੋਂ ਵੀ ਸੁੱਕ ਚੱਲੀ ਤੇ ਮੂੰਗੀ ਹਜੇ ਹੁਣ ਸੁੱਕਣੀ ਪਾਈ ਹੈ, ਇਹਨੇ ਵੀ ਸੁੱਕ ਜਾਣਾ ਵਾ। ਠੀਕ ਹੈ ਬਾਬੇ, ਦਾ ਕਿਸੇ ਨੂੰ ਮੇਰਾ ਪਤਾ ਲੱਗ ਹੀ ਗਿਆ ਹੋਣਾ ਵੀ ਮੇਰਾ ਕੰਮ ਹੋਇਆ ਆਊਟ। ਹੁਣ ਚੱਲਦੇ ਆਪਾਂ ਥੱਲੇ। ਕਬੂਤਰ ਦਿਖਾਈਓ ਤੁਹਾਨੂੰ ਆਪਣਾ। ਹਰੀ ਬਗਲ ਵਾਲਾ ਘੰਟਾ ਦੋ ਘੰਟੇ ਉੱਡ ਕੇ ਉਹ ਕੋਠੀ ਤੇ ਬਹਿ ਗਿਆ। ਇੱਕ ਨਵਾਂ ਪੀਜਨ ਹੋ ਬੈਠਾ, ਪਤਾ ਨਹੀਂ ਕਿਹਦਾ। ਖੜ ਦਿਓ ਯਾਰ ਇੱਕ ਮਿੰਟ ਕਤਾ, ਜਦੋਂ ਫੋਕਸ ਆਊਟ ਕਰਦਾ ਬਹੁਤ ਵਾਰ ਖੇਡਦਾ। ਤੇ ਹਾਂ ਉਹ ਬੈਠਾ, ਤੇ ਇੱਕ ਪਿੰਡ 'ਚ ਹੋਰ ਨਵਾਂ ਕਬੂਤਰ ਉੱਡਿਆ ਫਿਰਦਾ, ਹਰੇ ਟੂਸੇ, ਹਰਾ ਘੰਡ ਤੇ ਗੁਲਾਬੀ ਫੂੰਜਾ ਸਾਰਾ। ਚਲੋ ਚੋ ਬਰੋ, ਚੱਲੀਏ ਥੱਲੇ ਆਪਾਂ ਤੇ ਇਹਨੂੰ ਆ ਕੇ ਦੇਖਾਂਗੇ ਹੱਥ ਨੇ, ਬਸ ਦੇਖਣਾ ਕਿ ਹੱਥ ਨੇ ਚਾ ਕੇ ਉਹਨੂੰ ਡਰਮਾਂ 'ਚ ਪਾ ਕੇ ਥੱਲੇ ਲੈ ਚੱਲਦੀ ਆ। ਲੱਗ ਗਿਆ ਮੁੰਡੇ ਬਾਉਣ ਕਬੂਤਰ ਬਈ, ਚਿੜੀ ਮਾਰੀ ਕਰੀ ਜਾਂਦੇ ਉਹ ਕਬੂਤਰ ਦੇ। ਉਹ ਦੇਖੋ ਕਬੂਤਰ ਬੜਾ ਸੋਹਣਾ ਰੰਗ ਰੁੰਗ ਲੱਗਿਆ। ਇਹ ਇਹ ਆਊਗਾ ਆਊਗਾ, ਕਿਤੇ ਨਹੀਂ ਆਂਦਾ, ਆਪਣੇ ਹੀ ਬੈਠੂਗਾ। ਦੇਖ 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 ਦੇਖ, ਹਰੇ ਟੂਸੇ, ਘੰਡ ਤੇ ਫੂੰਜਾ। ਉਹ ਜਾਂਦਾ, ਬੈਠੀ ਜਾਂਦਾ ਆਪਣੇ ਘਰ ਤੇ। ਚਲੋ ਕੋਈ ਨਾ, ਆਪਾਂ ਵੀ ਰੋਟੀ ਖਾ ਕੇ ਚੱਲਦੇ ਕਿ ਜਾਂਦੇ ਨੂੰ ਫੜ ਲੈਣ। ਫਿਰ ਕਰਤਾ ਕੰਮ ਮੈਨੂੰ ਤਾਂ ਲੱਗਦਾ। ਹਾਂ ਚਿੜੀ ਮਾਰੋ, ਕਿਵੇਂ ਹੈ?
ਆਪ ਹੀ ਬਹਿ ਗਿਆ ਆ ਕੇ।
ਠੀਕ ਹੈ, ਅਸੀਂ ਜਿਹੜੀ ਮੈਚ ਕਰੀ ਨਹੀਂ, ਆਪ ਹੀ ਬਹਿ ਗਿਆ।
ਹੈ ਆਪ ਹੀ ਬਹਿ ਗਿਆ ਸੱਚੀ?
ਸੱਚੀ ਉਹ ਬੈਠਾ,
ਕਮਾਲ ਹੋ ਗਈ ਯਾਰ। ਤੇ ਲਾਇਆ ਕਿਉਂ ਨਹੀਂ ਯਾਰ
ਉਹ ਬੈਠਾ।
ਬਈ? ਚੱਕਦਾ ਇਹਨਾਂ ਨੇ ਜਿਹੜਾ ਉੱਡਿਆ ਫਿਰਦਾ ਸੀਗਾ। ਦੱਸਣ ਦੇ ਮੁਤਾਬਕ ਕਹਿੰਦੇ ਆਪੇ ਹੀ ਬਹਿ ਗਿਆ, ਜਿਹੜੇ ਹਿਸਾਬ ਤੇ, ਪਰ ਛਤਰੀਆਂ ਛਤਰੀਆਂ ਗੱਡ ਰੱਖੀਆਂ ਉਸ ਹਿਸਾਬ ਤੇ ਐਂ ਲੱਗਦਾ ਸਿੱਟਿਆ ਲੱਗਦਾ।
ਨਹੀਂ ਸੱਚਾ।
ਇਹ ਪਹਿਲਾਂ ਆਪਾਂ ਪਿੰਡੋਂ ਪੁੱਛ ਲਈਏ, ਉਹਨੂੰ ਫੋਨ ਲਾ ਕੇ, ਜੇ ਉਹਦਾ ਨਾ ਹੋਇਆ ਫਿਰ ਆਪਾਂ ਇਹਨੂੰ ਥੱਲੇ ਲਾ ਲਾਂਗੇ। ਵੱਡੇ ਚੀਨੇ ਦੀ ਜੋੜੀ ਛੱਡ ਦਿਆਂ ਵੀ ਇੱਧਰਲੇ ਖੁੱਡੇ ਆ, ਇੱਧਰਲੇ ਪਾਸੇ। ਭੈਣ ਦੀ ਤੂੰ ਵੀ ਹੈਗਾ, ਪਤਾ ਨਹੀਂ ਕੀ ਹੋਇਆ ਹੋਇਆ। ਪਹਿਲੇ ਨੰਬਰ ਤੇ ਕੀ ਛੱਡ ਗਏ, ਕਬੂਤਰ ਕੇ ਕਬੂਤਰੀ?
ਕਬੂਤਰੀ ਛੱਡਤੀ।
ਇਹ ਮਗਰ ਹੀ ਜਾਊ, ਇਹ ਕਿੱਥੇ ਛੱਡਦਾ ਫਿਰ। ਹੌਲੀ ਹੌਲੀ ਸੈਟਿੰਗ ਕਰ ਲੈਣਗੇ ਲੜ ਭਿੜ ਕੇ ਆਪੇ। ਲਓ ਜੀ, ਇਹਨੂੰ ਛੱਡਤੇ ਇੱਧਰ ਤੇ ਦੋ ਜੋੜੀਆਂ ਰਹਿ ਗਈਆਂ ਇੱਧਰਲੇ ਪਾਸੇ ਛੱਡਦੇ ਆਪਾਂ।
ਆਜੋ ਬਾਬਿਓ, ਤੇ ਦੂਜੇ ਨੰਬਰ ਵਾਲੀ ਜੋੜੀ ਬਈ ਛੱਡੀ ਇੱਧਰ, ਤੇ ਉਹ ਵੱਡੇ ਚੀਨੇ ਦਾ ਪੱਠੇ ਦਾ ਪੱਠਾ ਹੈ। ਇੱਕ ਮਿੰਟ, ਵੇਖ ਹੁੰਦੇ ਅੜਬ ਕਬੂਤਰ, ਵੇਖ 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 ਮੰਨਦਾ।
ਉਲਝ ਗਿਆ, ਉਲਝ ਗਿਆ, ਉਲਝ ਗਿਆ, ਉਲਝ ਗਿਆ।
ਕੋਈ ਨਾ ਕੋਈ ਨਾ, ਆਪੇ ਸੈਟਿੰਗ ਫੜ ਲੈਂਦੇ। ਇੱਕ ਜੋੜੀ ਰਹਿ ਗਈ, ਉਹ ਵੀ ਚੱਕ ਲਿਆ ਕੇ। ਇੱਕ ਜੋੜੀ ਹੋਰ ਛੱਡ ਦੇ, ਤੀਜੀ ਜੋੜੀ, ਥਰਡ ਥਰਡ ਜੋੜੀ। ਟਰੈਕਟਰ ਟੂਟਰ ਲਿਆ ਓਏ, ਟੋਜਨ ਪਾਏ ਖੋਲ ਕੇ ਬਾਰੀ। ਲਓ, ਉੱਥੇ ਹੀ ਮਰ ਜਾਂਦੇ ਆ। ਚੱਲ ਕੋਈ ਨਾ, ਆਪੇ ਵਾਜੂਗੀ ਸੈਟਿੰਗ। ਇੱਧਰ ਬਹਿ ਗਏ ਤਾਂ ਇਹਦੇ ਤੇ ਫੱਟੀ ਤੇ ਬਹਿ ਗਏ।
ਹਾਂ ਬਈ ਗਏ।
ਹਾਂ, ਓਕੇ ਹੋ ਗਈ ਬ్రో ਰਿਪੋਰਟ। ਤਿੰਨੇ ਜੋੜੀਆਂ ਤਾਂ ਛੱਡ, ਹੁਣ ਆਪੇ ਸੈਟਿੰਗ ਕਰ ਲੈਣਗੇ ਹੌਲੀ ਹੌਲੀ ਆਪਣੀ। ਚਲੋ ਬਾਬਿਓ, ਹੁਣ ਚੱਲਦੇ ਆਪਾਂ, ਪੱਖਾ ਚੱਲੀ ਜਾਂਦਾ ਰਹਿੰਦੇ। ਆਜੋ ਕਰਾਂ। ਬੇਬੀ ਉੱਠੋ।
ਹੋ ਬਣਾ ਕੇ ਜਾਣਾ ਨੀ।
ਹਾਂ ਪੁੱਤ, ਛੱਡਿਆ ਕਿ ਟਿਊਸ਼ਨ ਤੇ? ਕਿੰਨਾ ਕੁ ਪੜਦਾ ਨਾ ਫਿਰ? ਹੈਂ, ਸ਼ਕਲ ਤਾਂ ਤੇਰੀ ਪੜਨਾ ਹੀ ਲੱਗਦੀ ਵੇਖ ਕੇ ਵੈਸੇ। ਲੈ ਭੇੜ ਦੇ ਬਾਹਰ ਆਪਣਾ ਫਿਰ ਲਾਓ ਕੁੰਡਾ। ਤੇ ਜਵਾਕ ਨੂੰ ਬਈ ਨਾਲ ਤਾਂ ਛੱਡਾਂਗੇ ਬਾਅਦ, ਨਾਲੇ ਖਰਾਕ ਪਾਉਣ ਵਾਲੀਆਂ ਬਾਲਟੀਆਂ ਬੂਲਟੀਆਂ ਨੇ ਸੋਚ ਚੱਕ ਲਾਂਗੇ। ਮਾੜੀ ਮੋਟੀ ਜਿਹੀ ਆਲਸੀ ਮਿਲ ਗਈ ਤਾਂ ਕੋਈ ਦੋ ਕਿਲੋ ਵੀ ਲਿਆਵਾਂਗੇ ਨਾਲ, ਠੀਕ ਹੈ ਕਿ ਨਹੀਂ? ਬਾਕੀ ਦੇਖਦੇ ਹਾਂ ਕੀ ਸੀਨ ਹੈਗਾ। ਚਲੋ ਬੇਬੀ ਪੀਜਨ, ਲੈ ਲੈ ਡਰਮ। ਥੋੜੇ ਦਿਖਾਉਂਗੇ, ਘਰੇ ਆ ਕੇ ਦਿਖਾਵਾਂਗੇ ਆਪਾਂ।
ਕੀ ਦਿਖਾ ਦਿੰਦੇ ਆ ਘਰ ਘਰੇ।
ਵਿਚਲਾ ਪੀਸ ਵੀ ਦਿਖਾਉਂਗੇ।
ਹਾਂ
ਓਕੇ, ਬਾਕੀ ਬਰੋ ਤੁਹਾਨੂੰ ਘਰੇ ਆ ਕੇ ਦਿਖਾਉਣੇ ਆ ਬਸ। ਚੱਲ ਬਰੋ ਮੋੜ ਤੇ ਲੱਗ ਗਿਆ ਲਾਉਣ ਬਰੋ। ਬੱਚਾ ਆ ਗਈ ਸੀ, ਹੌਲੀ ਹੌਲੀ ਆ ਗਈ ਸੀ ਘਰੇ। ਡਰਮ ਜੇ ਲੈ ਕੇ ਉਹ ਰੱਖੇ ਪਏ, ਤੇ ਮੈਂ ਕਿਹਾ ਤੁਹਾਨੂੰ ਪਹਿਲਾਂ ਬੱਚੇ ਦਾ ਸ਼ੌਂਕ ਕਰਾਈਏ ਸੀ ਲਾ ਕੇ ਵੀ ਕਿਹੋ ਜਿਹਾ ਤੇ ਕੀ ਸੀਨ ਹੈਗਾ। ਵੱਡਾ ਓਏ ਪੱਠਾ ਹੈ,
ਓਏ ਬਸ ਓਏ ਮਨਪ੍ਰੀਤ, ਕੋਈ ਫਾਇਦਾ ਨਹੀਂ ਤੇਰਾ।
ਪੱਠਾ ਹੈ। ਦੂਰੋਂ ਬੱਚਾ ਲੱਗਿਆ ਨਾ, ਗਿਆ ਬਰੋ ਅੰਦਰ।
ਗਿਆ?
ਹਾਂ, ਪਹਿਲਾਂ ਬੱਚਾ ਲੱਗਿਆ, ਬੱਚਾ ਨਹੀਂ ਉਹ ਪੱਠਾ ਹੈਗਾ ਯਾਰ।
ਕਿੱਥੇ ਗਿਆ?
ਅੰਦਰ ਗਿਆ
ਯਾਰ ਬਸ ਯਾਰ ਮਨਪ੍ਰੀਤ।
ਇਹ। ਦੇਖਣੇ ਦਾ ਯਾਰ ਸੋਹਣਾ ਵੀ ਲੱਗਦਾ ਤੇ ਚੰਗਾ ਵੀ ਲੱਗਦਾ ਮੈਨੂੰ। ਠੰਡ ਠੰਡ ਤਾਂ ਨਹੀਂ ਪਾਈ ਹਨਾ?
ਹਾਂ।
ਰੰਗ ਤਾਜ਼ਾ ਹੀ ਲੱਗਿਆ ਲੱਗਦਾ ਜਮਾਂ, ਜਿਵੇਂ ਅੱਜ ਹੀ ਲੱਗ ਡਾਇਆ ਹੁੰਦਾ ਕਿਸੇ ਨੇ ਰੰਗ ਵੇਖੀ।
ਹੈ ਹਨਾ।
ਹਾਂ, ਚਲੋ ਕੋਈ ਨਾ ਬਰੋ, ਦੇਖਦੇ ਆ ਫੜ ਕੇ ਇਹਨੂੰ, ਫਿਰ ਦੇਖਦੇ ਆ। ਨਵਾਂ ਨਹੀਂ ਭੈਣ ਨੇ, ਉਹੀ ਹੈ ਇਹ। ਪਾਦੀ ਸਕੀਮ। ਮੈਂ ਵੀ ਆਖਿਆ ਯਾਰ ਵੀ ਰੰਗ ਵੀ ਤਾਜ਼ਾ ਲੱਗਿਆ ਤੇ ਕਬੂਤਰ ਵੀ ਆਪਣੇ ਹੀ ਲੱਗਦਾ ਵੇਖਣ 'ਚ। ਇਹ ਇਹ ਬਾਬੇ ਉਹ ਹਰੇ ਟੂਸੇ ਵਾਲਾ ਆਪਣਾ, ਜਿਹੜਾ ਆਪਾਂ ਨੂੰ ਆਪਾਂ ਇਹਨਾਂ ਨੂੰ ਦਿੱਤਾ ਸੀਗਾ। ਤੁਸੀਂ ਕਿੱਥੋਂ ਲਾਲਾ ਮਾਰਿਆ ਦਾ ਓਏ? ਹੈ ਬਾਹਰੋਂ, ਪਿੰਡ ਦੇ ਬਾਹਰੋਂ ਹੀ ਜਾਣਦਾ ਸੀਗਾ।
ਬਾਹਰੋਂ। ਹੋਰ
ਜਾ ਓਏ ਪਤੰਦਰੋ, ਪਛਾਣ ਮੈਂ ਕਿਹਾ ਭੈਣ ਚੋ ਹੈ ਤਾਂ ਆਪਣੇ ਹੈ।
ਤੈਨੂੰ ਪਛਾਣ ਨਹੀਂ ਆਈ ਜਮਾ ਕਬੂਤਰ ਦੀ। ਨਹੀਂ
ਨਹੀਂ ਆ ਗਈ ਸੀ, ਮੈਨੂੰ ਲੱਗ ਹੀ ਪਤਾ। ਮੈਂ ਕਿਹਾ ਕਬੂਤਰ ਤਾਂ ਫਿਰ ਆਪਣੇ ਵਰਗਾ ਹੀ ਲੱਗਦਾ ਹਰੇ। ਯਾਰ ਬਾਹਲੇ ਸਕੀਮੀ ਬੰਦੇ ਵੀ ਯਾਰ, ਮੈਨੂੰ ਹੀ ਬੁੱਧੂ ਬਣਾ ਗਏ ਸੀਗੇ। ਕੀਤਾ ਕੀ ਇਹਨਾਂ ਨੇ? ਪਿੰਡੋਂ ਚੱਕੀ ਲੈ ਹਰੇ ਟੂਸੇ ਵਾਲਾ, ਇੱਥੇ ਆ ਕੇ ਓਲਾ ਮਾਰਦਾ, ਓਲਾ ਮਾਰ ਕੇ ਤੇ ਅੱਜ ਕਹਿੰਦੇ ਨਵਾਂ ਕਬੂਤਰ ਫਿਰਦਾ। ਮੈਂ ਕਿਹਾ ਚੱਲ ਨਵਾਂ ਹੋਊਗਾ, ਤੇ ਮੈਂ ਤਾਂ ਫੜੇ ਤੋਂ ਪਤਾ ਲੱਗਿਆ ਹੱਥ 'ਚ ਵੀ ਇਹ ਤਾਂ ਕਬੂਤਰ ਹੀ ਉਹ ਹੈ। ਚਲੋ ਕੋਈ ਗੱਲ ਨਹੀਂ, ਹੁੰਦਾ ਹੀ ਰਹਿੰਦਾ। ਹੋਰ ਬਾਈ ਕੱਢ ਕੇ ਵਾਈ ਸੀ ਕਰਤੀ ਕਿ ਨਹੀਂ?
ਬੁਰੇ ਹਾਲ ਆ ਕੋਈ।
ਕਿ ਆਏ ਨਹੀਂ ਤੂੰ ਇੱਥੇ? ਫੋਕਾ ਮਾਰਉਣਾ ਹਨਾ ਵੀ ਹੱਥ ਤੇ ਜੀ ਨੇ ਆਉਣਾ, ਆਜੋ ਤੇ ਬਾਅਦ ਕਣਕ ਕੱਟੀ ਜਾਊਗੀ, ਫੇਰ ਵੇਖੀ ਭੱਜੇ ਹੁੰਦੇ ਲੋਕ ਹਨਾ। ਹਾਂਜੀ ਬਾਬੇ, ਉਹ ਬਾਦਲ ਆਈ ਸੀ ਜੀ, ਤੇਰਾ ਵੀਡੀਓ ਬੰਦ ਕਰਨੀ ਪਊਗੀ ਜੀ, ਸੇਠ ਜੀ ਆ ਗਏ। ਵਾਲੀ ਜੀ ਬਰੇਤੀ ਲਗਭਗ ਨੌਂ ਕੁਆਂਟਲ ਹੋ ਗਈ, ਨੌਂ ਦਸ।
ਐਵੇਂ ਡਰਾਈਵਰ
ਨਹੀਂ ਵਾਕਈ ਡਰਾਈਵਰ ਤੈਨੂੰ ਕੈਮਰੇ ਵੇਚ ਦੀ ਪੂਰੀ ਪੂਰੀ ਨਿਗਾਹ ਰੱਖੀ, ਬਹੁਤ ਸੋਹਣਾ। ਮਨ ਤਾਂ ਇਹ ਰੁਕਣਾ ਨਹੀਂ ਗਾ, ਹੀਟ ਪਾਊਗਾ ਇਹ। ਰੁਕਿਆ ਤਾਂ ਔਖਾ ਹੀ ਹੋਣਾ ਨਾ, ਬ੍ਰੇਕ ਘੱਟ ਲੱਗਦੇ ਆ ਇਹਦੇ। ਤੇ ਡਾਲਾ ਲਈਏ ਜ਼ੜ ਤੇ ਚੱਲਦੇ ਖਾ ਪੀ ਕੋਈ ਪਿੰਡ। ਬਸ ਬਲਜੀਤ ਨਾਲ ਬਰੇਤੀ ਲੈਣ ਆਏ ਸੀਗੇ ਤੇ ਉਦੋਂ ਬਾਅਦ ਜਾ ਕੇ ਆਪਾਂ ਆਪਣੀ ਖੁਰਾਕ ਖਰੂਕ ਵੀ ਪਾਉਣੀ ਹੈਗੀ। ਇਟਸ ਕੀ ਕਹਿੰਦੇ ਆ ਬਈ ਉਹਨੂੰ ਯਾਰ, ਦੱਸ ਦੇ।
ਠੰਡਾ time, ice cream time.
Ice it's ice cream time ਜੀ। ਪਲਟਣ ਲੱਗੀ, ਪਤਾ ਨਹੀਂ ਕੀ ਗੱਲ ਹੈ ਮੇਰੀ। ਮੈਂ ਕਿਹਾ ਬਰੇਤੀ ਤਾਂ ਅਸੀਂ ਬਾਹਲੀ ਲੈ ਗਏ, ਬਰੇਤੀ ਤਾਂ ਦੀਂਦੀ ਵੀ ਨਹੀਂ ਦੇਖੀ ਟਰਾਲੀ 'ਚ ਹੈਗੀ ਕਿ ਨਹੀਂ ਹੈ ਨਾ ਓਏ। ਚਲੋ ਕੋਈ ਨਾ, ਨਾ ਜੇ ਕੀਤਾ ਸੀ। ਉਹ ਬਣਾਈ ਜਾਂਦਾ ਵੇਖ ਪਾ ਕੇ ਸਮਾਨ ਪਤਾ। ਓ ਮਾਈ ਗੋਡ, ਚੇਅਰਸ ਨਹੀਂ ਕਰਨੀ ਮੇਰੇ ਨਾਲ ਕਿਸੇ ਨੇ, ਡੋਲ ਲੰਘ ਰਿਹਾ ਆ ਵੀ ਹੱਸਦਾ ਮੁੰਡਾ ਪੂਰਾ ਖੋਜ ਹੋ ਗਿਆ।
ਕਹਿੰਦੀ ਪਿੰਡ ਬੱਲੇ ਜੂਏ।
ਦੇਖੋ ਇੱਕ ਉਹ ਲੈ ਕੇ ਭੱਜ ਗਿਆ। ਉਹ ਮੈਂ ਇੱਥੇ ਦੋ ਦੇ ਬੈਠਣ ਤਾਂ ਆਪਾਂ ਤਾਂ ਚੜ ਕੇ ਬੈਠ ਗਏ ਇੱਧਰ ਓਏ, ਹੈ ਚੜ ਗਏ ਤਾਂ।
ਹੋਰ
ਚਲੋ ਬਾਬਿਓ, ਚੱਕ ਲਈ ਡਰਮ ਪੀਸ। ਹੁਣ ਲਿਆਉਣੇ ਘਰੋਂ ਖਰਾਕ ਦੇ ਭਰ ਕੇ, ਕਿਉਂਕਿ ਸਾਡੇ ਹਿਸਾਬ ਨਾਲ ਖਰਾਕ ਬਹੁਤ ਡਰਾਈ ਹੋ ਗਈ। ਇਹ ਤੋਂ ਪਹਿਲਾਂ ਗੋਲੇ ਦਾਵਤ ਡਾਉਣ ਉੱਥੇ ਨਾ, ਤੇ ਅਸੀਂ ਆਪਦੀ ਖਰਾਕ ਚੱਕ ਲਿਆ ਅੱਗੇ। ਤੇ ਇਹ ਬੇਬੇ ਆਪਾਂ ਨੂੰ ਭੇੜਨਾ ਪਊਗਾ ਕਿਉਂਕਿ ਏਡੀ ਤੇ ਪਾਉਣ ਵਾਲੇ ਹੈ ਨਹੀਂ। ਤੇ ਇਧਰੋਂ ਖਰਾਕ ਵੀ ਲੱਗ ਗਏ ਬਈ ਇਕੱਠੀ ਕਰਨ। ਲਗਭਗ ਆਪਣੀ ਮੱਕੀ ਤੇ ਬਾਜਰਾ ਤਾਂ ਪਾ ਲਿਆ, ਠੀਕ ਆ, ਹੁਣ ਸੋਚ ਸਮਝ ਕੇ ਬੋਲੂੰਗਾ ਮੈਂ। ਤੇ ਸਰੋਂ ਰਹਿ ਗਈ ਤੇ ਬਸ ਮੂੰਗੀ ਰਹਿ ਗਈ, ਚੱਕ ਕੇ ਵੀ ਪਾ ਲੈਣੇ ਹੈਗੇ। ਇਹਨੂੰ ਇਕੱਠਾ ਕਰੀ ਇਹਨੂੰ ਮਾੜਾ ਜਿਹਾ। ਚਲੋ ਬਾਬਿਓ, ਲੈ ਚਲੇ ਸਾਰੀ ਖਰਾਕ। ਆ ਦੋ ਮੁੰਡੇ ਆਏ ਸੀ ਆਪਣੇ ਬੰਬੀਹੀ ਵਾਲੇ ਵਿਚਾਰੇ ਸ਼ੋਰ, ਇਹਨਾਂ ਨੂੰ ਵੀ ਲਾ ਲਿਆ ਕੰਮ ਸੀ। ਹੌਲੀ ਹੌਲੀ ਜਾਇਓ ਭਰਾ ਆਪਣੇ, ਧਿਆਨ ਨਾਲ ਚੰਗਾ ਕਿ ਨਾ ਲੱਗ ਜਾਓ। ਇਧਰ ਜਸ ਨੇ ਚੱਕ ਰੱਖੀ ਆ, ਕਹਿ ਕਰ ਚੰਗਾ ਬਾਈ ਬਣ, ਮੈਨੂੰ ਭੁੱਲ ਜਾਣਾ।
ਮੂੰਗੀ
ਸਾਡੇ ਆਪਣੇ ਕੋਲੇ ਕੀ ਆ, ਦਿਖਾ ਬੇਬੀ ਛੇਤੀ।
ਸਰੋਂ।
ਕੀ ਕਹਿੰਦੇ ਇਹਨੂੰ?
ਸਰੋਂ।
ਬਸ ਠੀਕ ਹੈ, ਓਕੇ, ਸਹੀ ਹੈ। ਮੈਂ ਬੋਲਦਾ ਹੀ ਨਹੀਂ ਕੋਈ। ਚਲੋ ਚੱਲ ਗਏ।
ਉਹ ਕੀ ਪਏ ਆ?
ਇਹਦੇ ਚੋਂ ਨਿਕਲਦਾ ਕੀ ਹੁੰਦਾ ਇਹਦਾ ਦੱਸ ਦੇ ਉਹਨਾਂ ਨੂੰ।
ਓਹੋ, ਸਰੋਂ ਚੋਂ ਸਰੋਂ ਚੋਂ ਤੇਲ ਦੂਜਾ।
ਤੇਲ।
ਇਹਨਾਂ ਦਾ ਕੀ ਕਰਕੇ?
ਥੱਲੇ ਸਿੱਟ ਦਿੰਨੇ ਆ।
ਇਹ ਉੱਤੇ ਰੱਖ ਲੈਂਦੇ ਆ।
ਲਓ ਜੀ, ਚੱਲੀਆਂ ਸੰਗਤਾਂ ਲੈ ਕੇ। ਬੇਬੀ ਤੁਸੀਂ ਵੀ ਜਾਓ। ਓਏ ਹੋਏ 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 ਹੋਏ। ਕੋਈ ਨਾ, ਇੱਥੇ ਰੱਖ ਲਾ। ਹਾਏ,
ਕਿੰਨੀ ਕੁ ਡੱਲੀ?
ਕੋਈ ਨਾ, ਐਂ ਤਾਂ ਕੀ ਹੁੰਦਾ, ਡੁੱਲਦੀ ਹੁੰਦੀ ਮਾੜੀ ਮੋਟੀ ਤਾਂ। ਦੋ ਡਰਾਮੇ ਇਹ ਆ, ਬਾਕੀ ਸਮਾਂ ਸਾਡਾ ਉਹ ਲੈ ਕੇ ਸਾਰੇ। ਲਓ ਜੀ, ਅੱਗੇ ਹੋਇਓ ਸਾਡੇ ਉਧਰ। ਹਾਂ, ਇਹ ਟੇਢਾ ਰੱਖੀ ਫੋਨ ਇਹ ਬ్రో।
ਹਲਾਈ ਨਾ ਵਾਲਾ ਹੁਣ।
ਲਓ ਬਾਬੇ, ਸਾਰੀ ਖੁਰਾਕ ਲੈਂਦੀ, ਲਾਸਟ ਡਰਾਮਾ ਖੁਰਾਕ ਦਾ ਸਾਡਾ, ਠੀਕ ਆ ਕਿ ਨਹੀਂ? ਤੇ ਇਹਨੂੰ ਵੀ ਚੱਲਦਿਆਂ ਨਾਲ ਤੁਹਾਨੂੰ ਦਿਖਾਉਣਾ ਅੰਦਰ ਚੱਲ ਕੇ। ਖੁਰਾਕ ਹੀ ਖੁਰਾਕ ਮੇਰੇ ਵੀਰੋ, ਸੋ ਮੈਨੀ ਖੁਰਾਕ। ਇਹਦੇ ਬਰੋਬਰ ਲਾ ਕੇ ਇੱਧਰ ਇੱਧਰ ਦੀ ਲਾ ਕੇ ਐ।
ਇੱਥੇ ਇੱਥੇ। ਹਾਂਜੀ।
ਲਓ ਜੀ, ਇਹ ਐਂ ਕਰਕੇ ਹੈ।
ਆਇਆ ਮੁੰਡਿਆ, ਦਿਖਾ ਦਿੰਦੇ।
ਆਇਓ ਕਰਾ ਖੁਰਾਕ ਦਿਖਾ ਕੇ ਤੁਹਾਨੂੰ। ਲਓ ਬਾਬੇ, ਆਹ ਸਮਾਨ ਹੈ। ਇੱਧਰ ਹੋ ਗਿਆ ਆਪਣੀ ਮੱਕੀ, ਬਾਜਰਾ, ਸਰੋਂ, ਛੋਲੇ, ਅਲਸੀ, ਮੂੰਗੀ।
ਛੋਲੇ ਤੇ ਅਲਸੀ, ਮੂੰਗਾ।
ਓਕੇ ਬ్రో ਹੈ ਸੱਚ ਬਈ, ਗੱਟਾਂ 'ਚ ਵੱਧ ਗਈ ਖੁਰਾਕ।
ਹੌਲੀ ਹੌਲੀ ਉਹਨਾਂ ਨੇ ਕੱਟਿਆ।
ਆ ਪਈ ਆ ਇੰਨੀ ਸਰੋਂ ਵੱਧ ਗਈ ਤੇ ਆ ਇੰਨੀ ਵੱਧ ਗਈ ਆਪਣੀ ਆਪਣੀ ਕੀ ਹੁੰਦੀ ਹੈ ਮੱਕੀ, ਠੀਕ ਆ ਕਿ ਨਹੀਂ? ਕੋਈ ਗੱਲ ਇਹ ਵੀ ਪਾ ਦਾਂਗੇ ਥੋੜੇ ਦਿਨਾਂ 'ਚ ਆਪਾਂ, ਓਕੇ ਰਿਪੋਰਟਾਂ ਨੇ। ਹਾਂਜੀ ਬਾਬਿਓ, ਤੇ ਹੁਣ ਬਈ ਪਾਈ ਆਪਾਂ ਕਬੂਤਰਾਂ ਨੂੰ ਦਾਣਾ ਪਾਣੀ ਸਾਰਿਆਂ ਨੂੰ, ਠੀਕ ਹੈ। ਤੇ ਕੰਮ ਤਾਂ ਬਈ ਵੈਸੇ ਮੋਟੇ ਮੋਟੇ ਸਭ ਨਿਬੜ ਗਏ ਹਨਾ, ਬਸ ਇੱਕ ਖੁੱਡੇ 'ਚ ਫੱਟੀਆਂ ਰਹਿ ਗਈਆਂ ਤੇ ਤਿੰਨ ਟਰੇਆਂ ਬਣਾਉਣ ਵਾਲੀਆਂ ਰਹਿ ਗਈਆਂ ਓਨਲੀ। ਖੁਰਾਕ ਦਾ ਵੀ ਆਪਣਾ ਹੋ ਗਿਆ। ਸੱਚ ਹਾਂ, ਇੱਕ ਕਣਕ ਰਹੇਗੀ ਬਈ, ਕਣਕ ਦਾ ਇੱਕ ਡਰਮ ਭਰਨਾ ਇੱਧਰ ਲੈ ਕੇ ਆਪਾਂ ਬਲਜੀਤ ਤੋਂ ਸਾਫ਼ ਕਰਾ ਕੇ, ਫਿਰ ਆਪਾਂ ਲਗਭਗ ਚਾਰ ਪੰਜ ਮਹੀਨੇ ਟੈਨਸ਼ਨ ਫਰੀ ਆ ਜਾਵਾਂ ਆਪਾਂ ਹਨਾ। ਤੇ ਇੱਕ ਸੱਚ ਡੱਕੇ ਡੁੱਕੇ ਮਾੜਾ ਮੋਟਾ ਹੀ ਕੰਮ ਹਨਾ, ਜਿਵੇਂ ਤਾਂ ਤੋਂ ਡੱਕੇ ਚੁਗਣੇ ਆ, ਨਿੰਮ ਦੇ ਡੱਕੇ ਚੁੱਕ ਕੇ ਤੇ ਸਿੱਟ ਰਹੇ ਆਲਣਿਆਂ ਚ ਲਾ ਲੂ ਲੈਣਗੇ ਵਧੀਆ ਆਪਦਾ ਕਬੂਤਰ। ਤੇ ਸੱਚ ਹਾਂ, ਦੋ ਜੋੜੀਆਂ ਘਰੋਂ ਹੋਰ ਲਿਆਉਣੇ ਆ ਬਈ, ਐਕਸਟਰਾ ਜੋੜੀਆਂ ਜਿਹੜੀਆਂ ਉਧਰ ਘਰੇ ਕਬੂਤਰ ਬੈਠੇ ਆ। ਤੇ ਇੱਕ ਸੱਚ ਉਹ ਮੇਨ ਕੰਮ ਰਹਿ ਗਿਆ, ਜਿਹੜੇ ਉਹ ਸਾਰੇ ਕਬੂਤਰ ਇੱਧਰ ਤੁਹਾਨੂੰ ਪਤਾ ਹੈ ਥੋੜਾ ਟਾਈਮ ਲੇਟ ਆਉਣਗੇ, ਕਿਹੜਾ ਦੋ ਜੋੜੀਆਂ ਚੱਕ ਕੇ ਲੈ ਕੇ ਇੱਧਰ ਲਾ ਕੇ ਬੈਠ ਕੇ ਛੱਡ ਦਾਂਗੇ ਆਂਡੇ ਉਂਡੇ ਬਦਲਣ ਵਾਸਤੇ। ਮੇਨ ਇਹ ਪਿੰਜਰਾ ਲੈ ਚੱਲਦੇ ਆਪਾਂ, ਇਹ ਪਿੰਜਰਾ ਧੋ ਕੇ ਰੱਖਤਾ ਹੀ ਚੰਗੀ ਤਰ੍ਹਾਂ। ਇਹ ਪਿੰਜਰਾ ਹੋ ਗਿਆ ਤੇ ਆਹ ਦੋਵੇਂ ਮੈਟ ਵੀ ਧੋਤੇ ਪਏ ਆ ਪਿੰਜਰੇ ਦੇ। ਹਾਂਜੀ ਮੇਰੇ ਵੀਰੋ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ ਬ్రో। ਅੱਜ ਹੋ ਗਿਆ ਜਿਹਨਾਂ ਨੂੰ ਦੂਜਾ ਖਣੀ ਤੀਜਾ ਦਿਨ। ਅੱਜ ਬਸ ਦਾਣੇ ਦੇ ਵਿੱਚ ਖੁਰਾਕ ਪਾ ਕੇ ਮਿਕਸ ਰੱਖਤੀ, ਪਾਣੀ ਦਾ ਭਾਂਡਾ ਧੋ ਕੇ ਰੱਖ ਦੇਣਾ, ਦੋ ਤਿੰਨ ਦਿਨ ਫੇਰ ਨਹੀਂ ਲੋੜ ਪੈਣੀ। ਲਓ ਬਾਬਿਓ, ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਰੱਖਦੀ ਜੀ ਦਾਣੇ ਆਪਾਂ ਪਾ ਕੇ ਵਿੱਚ ਖੁਰਾਕ, ਤੇ ਬੱਚਾ ਹੋ ਹੋ ਗਿਆ ਇਹਨਾਂ ਦਾ ਵਧੀਆ, ਓਕੇ ਰਿਪੋਰਟਾਂ। ਬਸ ਇਹ ਤਾਂ ਦਾਣਾ ਪਾਣੀ ਖਾ ਲਿਆ ਦੋ, ਮਤਲਬ ਜਿਹੜਾ ਬੱਚਾ ਪਾਲੀ ਜਾਂਦਾ ਉਹੀ ਰਹਿਣਗਾ, ਦੂਜੀਆਂ ਦੋਵਾਂ ਦੀ ਆਪਾਂ ਜੋੜੀ ਲਾ ਕੇ ਲੈ ਚੱਲਾਂਗੇ। ਪਿੰਜਰਾ ਮੈਂ ਲੈ ਜਾਂਦਾ, ਹੋ ਪਿਆ ਗੱਡੀ ਤੇ ਰੱਖਿਆ। ਇੱਧਰੋਂ ਚੱਕ ਲਈਏ ਬਈ ਕਬੂਤਰਾਂ ਜਿਹੜੀਆਂ ਦੋ ਮਤਲਬ ਐਕਸਟਰਾ। ਤੇ ਬਾਕੀ ਪਾਣੀ ਪੂਣੀ ਪਾਤਾ ਸੀ ਮੈਂ, ਪਾਣੀ ਵੀ ਪਾਤਾ ਸੀ ਤੇ ਦਾਣੇ ਵੀ ਪਾਤੇ ਸੀ ਇਹਨਾਂ ਨੂੰ। ਹਾਂਜੀ ਬਾਬੇ, ਇੱਧਰ ਵੀ ਪਾਤਾ ਬਰੋ ਦਾਣਾ ਪਾਣੀ ਤੇ ਦੋ ਕਬੂਤਰ ਵੀ ਚੱਕ ਲਏ। ਓਨਲੀ ਰਹਿ ਗਏ ਇੱਕ ਦੋ ਤਿੰਨ ਚਾਰ ਰਹਿ ਗਏ ਬਸ ਇੱਧਰ। ਲਓ ਜੀ, ਇਹ ਚਾਰ ਕਬੂਤਰ ਸੀ। ਓ ਮਾਈ ਗॉड, ਕਮਰਾ ਖੁੱਲਾ ਪਿਆ ਗਿਆ, ਕੋਈ ਬੈਠਾ ਅੰਦਰ। ਤੇ ਇੱਕ ਹੈਗਾ ਖੇਤਾਂ ਦਾ ਪੱਠਾ, ਇੱਕ ਹੈਗਾ ਰੱਤੇ ਫੂੰਜਲ ਦਾ ਪੱਠਾ, ਇੱਕ ਹੈਗੀ ਰੱਤੇ ਫੂੰਜਲ ਦੀ ਪੱਠੀ ਤੇ ਇੱਕ ਹੈਗੀ ਟੂਸਿਆਂ ਦੀ ਪੱਠੀ, ਠੀਕ ਹੈ। ਇਹ ਹੈ ਚਾਰ ਕਬੂਤਰ। ਹਟ ਜਾ, ਆ ਨਹੀਂ ਰਹੀ ਫੋਟੋ ਜੀ ਕਿਤੇ ਕਲੀਅਰ ਇਹਨਾਂ ਦੀ, ਇੱਕ ਮਿੰਟ, ਹੁਣ ਸਹੀ ਆ ਬਸ। ਤੇ ਬਸ ਇਹਨਾਂ ਦੀਆਂ ਲਾ ਕੇ ਜੋੜੀਆਂ ਆਪਾਂ ਦੋ, ਤੇ ਦੋ ਦਿਨਾਂ ਬਾਅਦ ਇਹਨੂੰ ਛੱਡ ਦਾਂਗੇ ਬੈਠ ਕੇ ਚ। ਤੇ ਇੱਧਰ ਜੋੜੀਆਂ ਵਾਲੇ ਕਬੂਤਰਾਂ ਨੂੰ ਦਾਣੇ ਰੱਖ ਦਈਏ ਬਰੋ। ਆਇਓ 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 ਪੁੱਤ। ਤੇ ਇੱਧਰ ਦੂਜੇ ਖੁੱਡੇ 'ਚ ਵੀ ਰੱਖ ਦਈਏ। ਉਹ ਭੈਣ ਦੇ ਲਗੜੀ ਰਹਿਣੇ ਦਾ ਆਹ ਪਤਾ ਨਹੀਂ ਕਾਹਦੇ ਨਾਲ ਟਾਈਟ ਹੋਇਆ ਪਿਆ ਇਹਦਾ। ਚਲੋ ਕੋਈ ਨਾ, ਸਟਾਰਟ ਆ ਬਰੋ ਮਿਕਸ ਕਰਾ ਕੇ ਨਾ। ਤੇ ਆ ਛੋਲੇ ਤੇ ਬਰੋ ਬਾਜਰਾ ਆਪਾਂ ਪਾਉਣਾ ਨਹੀਂ ਸੀ, ਤਾਂ ਵੈਸੇ ਅੱਜ ਪਹਿਲੇ ਦਿਨ ਹੀ ਪਾਇਆ ਹੈਗਾ ਉਹੀ ਹਨਾ, ਰਿਹਾ ਜਾਂ ਨਹੀਂ ਮੈਂ ਸਰਵ ਲਾ ਕੇ ਪਾ ਕੇ। ਆਇਓ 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 ਪੁੱਤ। ਹੁਣ ਵੇਖੋ ਪੈਂਦੇ ਟੁੱਟ ਟੁੱਟ ਕੇ, ਤੇ ਇਦੋਂ ਬਾਅਦ ਜਿਹੜੇ ਆਂਡੇ ਲਾਉਣਗੇ ਨਾ ਤੇ ਜਿਹੜੇ ਬੱਚੇ ਪਲਣਗੇ, ਤੁਸੀਂ ਫਰਕ ਦੇਖਿਓ ਹਨਾ। ਖੁਰਾਕ ਵਾਲੇ ਕਬੂਤਰ ਦਾ ਤੇ ਬਿਨਾਂ ਖੁਰਾਕ ਵਾਲੇ ਕਬੂਤਰ ਦਾ ਬਾਹਲਾ ਫਰਕ ਹੈ ਬਰੋ। ਵੇਚਦੀ ਨਾ ਕਈ ਕਬੂਤਰਾਂ ਇੱਕ ਕਾਂਡਾ ਲਾਈ ਜਾਂਦੀਆਂ ਆਪਣੀਆਂ ਯਾਰ ਮੇਨ ਕਬੂਤਰੀਆਂ, ਆਹ ਰੌਲਾ ਹੈ। ਹਾਂਜੀ ਮੇਰੇ ਵੀਰੋ, ਤੇ ਇੱਕ ਪੰਗਾ ਹੋਰ ਹੋ ਗਿਆ ਬਈ। ਚੱਕਰ ਕੀ ਆ, ਤੁਹਾਨੂੰ ਪਤਾ ਹੈ ਵੀ ਖੁਰਾਕ ਆਪਣੀ ਸੁੱਕਣੀ ਪਈ ਸੀ ਤਾਂ ਹਨਾ। ਤੇ ਇੱਕ ਆਪਾਂ ਦੁਪਹਿਰੇ ਦੁਪਹਿਰੇ ਕੀ ਕੀਤਾ, ਉਦੋਂ ਗਰਮੀ ਬਹੁਤ ਸੀ, ਧੁੱਪ ਸੀਗੀ ਤੇ ਖੁਰਾਕ ਗਰਮ ਸੀਗੀ, ਤੇ ਆਪਾਂ ਉਵੇਂ ਹੀ ਗਰਮ ਗਰਮ ਹੀ ਖੁਰਾਕ ਇਕੱਠੀ ਕਰਕੇ ਨਾ ਝਾੜੂ ਵੀ ਮਾਰ ਕਢਿਆ ਵੈਸੇ ਮੈਂ ਸਾਰੇ ਕਮਰੇ 'ਚ ਹੁਣੇ। ਤੇ ਗਰਮ ਖੁਰਾਕ ਇਕੱਠੀ ਕਰਕੇ ਬਈ ਆਪਾਂ ਇਹਨਾਂ 'ਚ ਭਰਤੀ ਤੇ ਉਹ ਖਾ ਗਈ ਤਾਂ ਮੰਨ ਕੇ ਚੱਲੋ ਵੀ ਗਰਮ ਦੀ ਗਰਮ ਹੀ ਪਈ ਆ, ਸੇਕ ਮਾਰੀ ਜਾਂਦਾ। ਹੁਣ ਪੰਗਾ ਕੀ ਕਰਨਾ ਪਊ, ਦੂਰੇ ਆਪਾਂ ਨੂੰ ਕੱਢ ਕੇ ਸਾਰੀ ਖੁਰਾਕ ਨਾ ਬਾਹਰ, ਸੁੱਕੀ ਤਾਂ ਹੈਗੀ ਐ ਥੋੜੀ ਵੀ, ਵਿਛਾ ਕੇ ਉਹਨੂੰ ਠਾਰ ਕੇ ਹਨਾ ਠੰਡੀ ਕਰਕੇ ਪਾਉਣੀ ਪਊਗੀ, ਨਹੀਂ ਤਾਂ ਖਰਾਬ ਹੋ ਜਾਣੀ ਵਿੱਚ ਪਈ ਪਈ ਯਾਰ। ਇਹ ਵੀ ਪੰਗਾ ਹੋ ਗਿਆ ਬੜਾ ਬਾਪਿਓ, ਚਲੋ ਕੋਈ ਨਾ, ਕਰਨਾ ਪਊਗਾ ਹੁਣ ਹਨਾ। ਬਾਕੀ ਜਿਹੜੀ ਵਧੀ ਖੁਰਾਕ ਸੀ ਉਹ ਮੈਂ ਬਾਹਰ ਕਰੀ ਜਾਂਦਾ ਹੈਗਾ ਸੈੱਟ ਵੈਟ, ਜਿਵੇਂ ਸਰੋਂ ਹੋ ਗਈ ਤੇ ਵਿੱਚ ਹੀ ਆਹ ਮੱਕੀ ਐਡ ਕਰ ਦੂੰ ਜਿਹੜੀ ਵੱਧ ਗਈ ਸੀ ਆਪਣੀ। ਇਹਨਾਂ ਨੂੰ ਤਾਂ ਕਰਕੇ ਸੈੱਟ ਵੈਟ ਉਹ ਬਾਲਟੀ 'ਚ ਪਾ ਪਾ ਦਿਆਂਗੇ ਆਪਾਂ ਰਲਾ ਕੇ। ਉਹ ਬਾਲਟੀ ਲਿਆਂਦੀ ਪਈ ਸਾਹਮਣੇ ਫੈਵੀਕਵਿਕ ਵਾਲੀ। ਤੇ ਬਾਕੀ ਓਕੇ, ਦਾਣਾ ਪਾਣੀ ਹੋ ਗਿਆ ਇਧਰਲੇ ਜਾਨਵਰਾਂ ਦਾ ਹਨਾ। ਤੇ ਮੈਂ ਵੀ ਹੁਣ ਹਾਂਜੀ ਬਾਬਿਓ ਕੰਮ ਟੇਢਾ ਹੀ ਹੋ ਗਿਆ ਸੀ, ਡਰ ਗਿਆ ਸੀ ਮੇਰੇ ਵੀਰੋ, ਮੈਂ ਤਾਂ ਡਰ ਗਿਆ ਸੀ। ਇੱਕ ਮਿੰਟ ਪਹਿਲਾਂ ਤਾਂ ਲਾਈਟ ਛੱਡ ਕੇ ਫਿਰਦਾ ਦਮ ਕੀ ਚੱਕਰ ਹੋਇਆ ਬਈ। ਮੈਂ ਜਾ ਵੜਿਆ ਸੀ ਨਾ ਉੱਥੇ ਬਾਦਲ ਬਰਗਰ ਬੁਰਗਰ ਖਾਣ, ਮਾਮੇ ਦਾ ਮੁੰਡਾ ਸੀ, ਮੈਂ ਚੱਲ ਬਰਗਰ ਖਾ ਆਉਂਦੇ। ਉੱਥੇ ਕੋਈ ਰੇਹੜੀ ਹੈ ਨਹੀਂ ਸੀ, ਫਿਰ ਉੱਥੇ ਕੈਫੇ ਜੀ ਆਵੜੇ, ਉਹਨਾਂ ਨੇ ਲਹੂ ਪੀ ਲਿਆ ਹਨਾ, ਘੰਟਾ ਬਰਗਰ ਨਹੀਂ ਦਿੱਤਾ। ਊਂ ਅੱਕ ਕੇ ਫਿਰ ਮੈਂ ਚੱਲ ਪੈਕ ਕਰਕੇ ਘਰੇ ਆ ਖਾਵਾਂਗੇ ਯਾਰ। ਘਰੇ ਆ ਖਾਣ ਲੱਗ ਗਏ, ਆਪਣਾ ਕਬੂਤਰ ਛਤਰੀ ਤੇ ਬੈਠਾ। ਹੁਣ ਆ ਕੇ ਦੇਖਿਆ ਛਤਰੀ ਤੇ ਹੈ ਹੀ ਨਾ ਹਨਾ। ਤੇ ਯਾਰ ਹੁੰਦਾ ਤਾਂ ਹੈਗਾ ਹੀ ਹਨਾ, ਪਤਾ ਨਹੀਂ ਕਿਵੇਂ ਹੀ ਆ ਯਾਰ, ਫਿਰ ਵੀ ਜਿਵੇਂ ਮਰਜ਼ੀ ਜਿਹੋ ਜਿਹੀ ਆ, ਪਰ ਐਂ ਯਾਰ ਜਾਨਵਰ ਦਾ ਤਾਂ ਹੁੰਦਾ ਹੀ ਆ ਵੀ ਯਾਰ ਭੈਣ ਅੱਧੀ ਰਾਤ ਨੂੰ ਕਿੱਧਰ ਉੱਡ ਗਿਆ ਵਿਚਾਰਾ। ਤੇ ਭਾਲੀ ਗਿਆ ਭਾਲੀ ਗਿਆ ਸਾਰੇ ਕਿਤੇ ਭਾਲ ਭੂਲ ਕੇ ਆ ਕੇ ਦੇਖਿਆ, ਆ ਬੈਠਾ ਬਈ ਸਾਹਮਣੇ, ਇਸ ਨੂੰ ਦੇਖ ਰਿਹਾ ਤਾਂ ਸੀਸੇ ਨਾਲ ਲੱਗਿਆ ਉਹ ਬੈਠਾ ਸਾਹਮਣੇ। ਹੁਣ ਇਹਨੂੰ ਇੱਥੋਂ ਲਾਗੇ ਕਿਵੇਂ ਨਾ ਕਿਵੇਂ ਹਨਾ, ਫਿਰ ਦੇਖਦੇ ਹਾਂ ਕੀ ਬਣਦਾ। ਉਹ ਬਾਬੇ ਉਹ ਐਟਮਾਂ ਲੱਗੀ ਜਾਂਦੀਆਂ ਬਈ, ਉਹ ਉੱਥੋਂ ਉੱਡ ਗਿਆ ਰਾਤ ਨੂੰ ਹੀ, ਉੱਡ ਕੇ ਹਨੇਰੇ 'ਚ ਗੇੜੇ ਪਾਵਾ ਛਤਰੀ ਤੇ ਸਿਰਾ ਬ్రో। ਚਲੋ ਲਾ ਮੈਂ ਇਹਨੂੰ ਇੱਕ ਮਿੰਟ ਛਤਰੀ ਤੇ ਆ ਕੇ ਬਹਿ ਗਿਆ। ਹੁਣ ਨਹਾਈ ਧੋਈ ਕਰਕੇ ਰੋਟੀ ਰੋਟੀ ਖਾ ਕੇ ਫਰੈਸ਼ ਹੋ ਕੇ ਆ ਗਏ ਭਾਈ ਇੱਧਰਲੇ ਘਰੇ। ਤੇ ਆ ਕੇ ਦੇਖੀਏ ਪਹਿਲਾਂ ਤਾਂ ਆਪਣਾ ਬੰਦਾ ਸੁੱਤਾ ਪਿਆ ਕਿ ਨਹੀਂ ਬਈ, ਲੱਗੇ ਹੀ ਪਿਆ। ਬਾਹਲਾ ਉਲਝਿਆ ਪਿਆ। ਪਾਣੀ ਠੰਡਾ ਹੈ ਨਹੀਂ ਪਾਣੀ ਅੰਦਰ। ਆ ਗਏ ਇੱਧਰ ਬਈ, ਇੱਕ ਤਾਂ ਚੌਕ ਲਿਆਂਦਾ ਹਨਾ ਆਪਣਾ ਲਛਮਣ ਰੇਖਾ, ਠੀਕ ਹੈ। ਤੇ ਇੱਕ ਇਹ ਵੋਟ ਆਪਾਂ ਹੋਰ ਐਡ ਕਰ ਲਈ ਬਾਈ ਨੂੰ, ਮੈਂ ਕਿਹਾ ਵੀ ਤੂੰ ਉੱਧਰ ਚੱਲ ਆਪਣੇ ਕਰਾਂ ਮੇਨ ਹਾਊਸ 'ਚ ਚੱਲ ਕਰਾਂ ਹਨਾ, ਆਪਣੇ ਆਪ ਦੀ ਸ਼ਾਨ ਵਿਲੇਜ। ਉਹ ਕਹਿੰਦਾ ਠੀਕ ਆ ਬ్రో। ਤੇ ਹਾਂਜੀ ਬਾਬਿਓ, ਪਹਿਲੇ ਨੰਬਰ ਤੇ ਤਾਂ ਬਈ ਜਿਹੜੀ ਉਹ ਬਾਹਰ ਖੁਰਾਕ ਪਈ ਸੀ ਨਾ ਥੋੜੀ ਮੋਟੀ ਐਕਸਟਰਾ, ਉਹਨੂੰ ਚੱਕ ਕੇ ਮੈਂ ਹੋ ਬਾਲਟੀ 'ਚ ਪਾ ਦੂੰਗਾ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਇਹ ਪੱਲੀ ਵਿਹਲੀ ਹੋਣੀ ਹੈ, ਫਿਰ ਇਹ ਪੱਲੀ ਨੂੰ ਅੰਦਰ ਵਿਛਾ ਕੇ ਇਧਰੋਂ ਇੱਕ ਡਰਮ ਵਿਹਲਾ ਕਰ ਦੂੰ ਮੈਂ ਆਪਣੇ ਇਹਦੇ ਉੱਤੇ, ਭਾਵੇਂ ਤਾਂ ਮੱਕੀ ਵਾਲਾ ਕਰਦਾ ਕੋਈ ਵੀ ਕਰਕੇ। ਤੇ ਸ਼ਾਇਦ ਫਿਰ ਇੱਕ ਪੱਲੀ ਹੋਰ ਘਰੋਂ ਚੱਕ ਲਿਆ ਮੈਂ, ਇੱਕ ਪੱਲੀ ਤੇ ਹੋਰ ਵਿਛਾ ਕੇ ਇੱਕ ਡਰਮ ਹੋਰ ਮੂਧਾ ਕਰ ਦੂੰਗਾ ਮੈਂ। ਐਂ ਕਰਕੇ ਵੀ ਮੰਨ ਗਿਆ ਵੀ ਤੁਹਾਨੂੰ ਪਤਾ ਹਨਾ ਵੀ ਸਾਰਾ ਕੰਮ ਧੰਦਾ ਕੀ ਕਰਨਾ। ਚਲੋ ਮੈਂ ਕਰਾਂ, ਨਾਲੇ ਮਿਊਜ਼ਿਕ ਮਿਊਜ਼ਿਕ ਛੱਡਾਂ, ਫਿਰ ਮਿਊਜ਼ਿਕ ਲੱਗੇ ਤੋਂ ਬਿਨਾਂ ਗੱਲ ਨਹੀਂ ਨਾ ਬਣਦੀ, ਤੇ ਮਿਊਜ਼ਿਕ ਤੁਹਾਨੂੰ ਸੁਣਾ ਨਹੀਂ ਸਕਦੇ, ਵੀਡੀਓ 'ਚ ਕਾਪੀਰਾਈਟ ਆ ਜਾਊਗਾ ਹਨਾ, ਤਾਂ ਕਰਕੇ। ਲਓ ਜੀ, ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰ ਰਹਿ ਗਏ ਸੀਗੇ ਦਾਣੇ ਪਾਣੀ ਨੂੰ, ਤੇ ਇਹਨਾਂ ਨੂੰ ਵੀ ਬ్రో ਦਾਣਾ ਪਾਣੀ ਪਾ ਦਈਏ। ਖੁਰਾਕ ਵਾਲਾ ਦਾਣਾ ਪਾਣੀ ਐਡ ਕਰਾਂਗੇ ਬ్రో ਸਭ ਨੂੰ, ਸਭ ਇਕੁਅਲ ਆਪਣੇ ਚੰਗੇ ਮਾੜੇ ਉੱਡਣੇ ਵੱਡੇ ਛੋਟੇ ਪੱਠੇ ਪੱਠੀਆਂ ਹਨਾ। ਆਇਓ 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 ਪੁੱਤ, ਅੱਜ ਤੋਂ ਚੰਗੇ ਦਿਨ ਸਟਾਰਟ ਤੁਹਾਡੇ, ਖੁਰਾਕਾਂ ਖਰੂਕਾਂ ਖਾਓ, ਐਸ ਕਰੋ। ਤੇ ਓਕੇ ਰਿਪੋਰਟਾਂ ਬਰੋ ਇੱਧਰ ਵੀ, ਤੇ ਇੱਧਰ ਆਪਣੀ ਮੱਕੀ ਵੀ ਖਿਲਾਰਤੀ ਬਈ। ਇਦਾਂ ਕਰਕੇ ਦੂਰ ਯਾਰ ਚੰਗੀ ਤਰ੍ਹਾਂ ਇਹਨੂੰ, ਸੁੱਕੀ ਤਾਂ ਸੀਗੀ ਹਨਾ, ਡਰਾਈ ਕਲੀਨ ਤੇ ਕੂਲ ਕਰਕੇ ਕੂਲ ਕਰਕੇ ਫੇਰ ਡਰਮਾਂ 'ਚ ਪਾਵਾਂਗੇ। ਹੁਣ ਮੈਂ ਸੋਚਿਆ ਸੀ ਵੀ ਘਰੋਂ ਇੱਕ ਪੱਲੀ ਜੇ ਹੋਰ ਲਿਆਉਂਦਾ ਤਾਂ ਮੈਂ ਉਹ ਪੱਲੀ ਪਰ ਵਿਛਾਉਣ ਨੂੰ ਥਾਂ ਥੂ ਨਹੀਂ ਨਾ ਇੱਥੇ। ਚੱਲ ਦੇਖਦੇ ਆ ਯਾਰ ਬਰੋ, ਨਹੀਂ ਫਿਰ ਐਂ ਕਰਾਂਗੇ ਵੀ ਅੱਜ ਇਹ ਸੁਕਾ ਲਾਂਗੇ ਤੇ ਕੱਲ੍ਹ ਨੂੰ ਦੋ ਪੱਲੀਆਂ ਤੇ ਹੋਰ ਸੁਕਾ ਲਾਂਗੇ ਇੱਥੇ, ਤੇ ਬਾਅਦ ਚ ਚੱਕ ਕੇ ਡਰਮਾਂ 'ਚ ਪਾ ਦਾਂਗੇ ਹਨਾ। ਤੇ ਅੱਜ ਸੱਚ ਇਹਨਾਂ ਨੂੰ ਦਾਣੇ ਦੂਣੇ ਇਹਨਾਂ ਨੂੰ ਤਾਂ ਪਾਏ ਆ ਇੱਕ ਤੇ ਉਹ ਦੋ ਰਹਿ ਗਏ। ਤੇ ਕਰਦੇ ਬਰੋ ਵਲੌਗ ਦੀ ਐਂਡਿੰਗ, ਠੀਕ ਹੈ ਕਿ ਨਹੀਂ? ਤੇ ਬਸ ਹੁਣ ਆਹ ਯਾਰ ਕੰਮ ਕੱਲ੍ਹ ਨੂੰ ਵਿੱਢਾਂਗੇ ਆਪਾਂ, ਅੱਜ ਜਿੰਨਾ ਕੁ ਹੋਇਆ ਠੀਕ ਆ, ਬਾਕੀ ਕੱਲ੍ਹ ਨੂੰ ਸੁਬਾਹ ਕਰਕੇ ਫਿਰ ਸ਼ਾਮ ਤੱਕ ਕੰਮ ਕਲੀਅਰ ਕਰ ਦੂੰਗੇ, ਮੈਂ ਕੰਮ ਸੋਲਵ ਕਰ ਦੂੰਗਾ। ਤੇ ਬਾਕੀ ਚਾਕ ਜਾ ਕੇ ਮਾਰਤਾ ਹਨਾ, ਕੋਈ ਸੁਸਰੀ ਸਸਰੀ ਹੈ, ਕੋਈ ਕੀੜਾ, ਕੋਈ ਕੁਛ ਵੀ ਯਾਰ, ਕੋਈ ਕੀੜੀ ਕੀੜਾ ਕੁਛ ਨਾ ਵੜੇ ਵਿੱਚ, ਠੀਕ ਹੈ ਕਿ ਨਹੀਂ? ਗੱਲ ਖਤਮ। ਤੇ ਓਕੇ ਆ ਬਰੋ, ਬਸ ਬਾਹਰ ਆਪਣੇ ਮੰਜੇ ਡਾਏ ਪਏ ਹੈਗੇ। ਬਰੋ ਤਾਂ ਸੌਂ ਗਿਆ ਮੈਨੂੰ ਲੱਗਦਾ, ਤੇ ਆਪਾਂ ਵੀ ਬਸ ਸੌਂਦੇ ਆ ਲਗਭਗ ਹੁਣ। ਤੇ ਉਦੋਂ ਪਹਿਲਾਂ ਮੇਨ ਗੇਟ ਜੜਿਆ ਵਾ ਮੈਂ ਜਾ ਕੇ ਆਪਣਾ, ਤੇ ਬਸ ਇੱਧਰ ਬੈਠ ਕੇ ਵੀ ਜੜੀ ਆ ਹਨਾ। ਓਕੇ ਰਿਪੋਰਟਾਂ ਸਾਰੀਆਂ, ਹੋਰ ਸਾਰਾ ਕੰਮ ਤੁਹਾਨੂੰ ਪਤਾ ਬਸ ਹਨਾ, ਜਿੰਨਾ ਕੰਮ ਕਰਨਾ ਸੀ ਕਰਤਾ ਅੱਜ ਅੱਜ ਆਪਾਂ। ਤੇ ਹਾਂ ਸੱਚ, ਕੁਝ ਕਮੈਂਟਾਂ ਦੇ ਰਿਪਲਾਈ ਕਰਨੇ ਸੀ ਮੈਂ। ਚਲੋ ਛੱਡੋ ਬਾਬਿਓ, ਬਾਕੀ ਗੱਲਬਾਤ ਕੱਲ੍ਹ ਨੂੰ ਕਰਾਂਗੇ ਆਪਾਂ। ਓਕੇ ਜੀ, ਸੌਂ ਜੋ ਸਾਰੇ ਵੀਰ ਹਨਾ, ਤੇ good night, bye bye, love you.